ਬਲਰਾਮ ਦਾਸ, ਪ੍ਰਧਾਨ ਸਹਿਕਾਰ ਭਾਰਤੀ ਪੰਜਾਬ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹ ਸੂਚਿਤ ਕਰਦਾ ਹਾਂ, ਉਹਨਾਂ ਨੂੰ ਪ੍ਰਾਰਥਨਾ ਕਰਦਾ ਹਾਂ ਕਿ ਸਹਿਕਾਰ ਭਾਰਤੀ ਦਾ ਰਾਸ਼ਟਰੀ ਅਧਿਵੇਸ਼ਨ, ਕੌਮੀ ਕਾਨਫਰੰਸ ਜੋ ਹਰ ਤਿੰਨ ਸਾਲ ਬਾਅਦ ਹੁੰਦੀ ਹੈ, ਦੋ ਹਜ਼ਾਰ ਇੱਕੀ ਵਿੱਚ ਲਖਨਊ ਵਿੱਚ ਹੋਈ ਸੀ, ਹੁਣ ਦੋ ਹਜ਼ਾਰ ਚੌਵੀ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਵਸਾਈ ਗਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਵਿੱਚ B block ground railway colony ਵਿਖੇ ਹੋ ਰਹੀ ਆ। ਮੈਂ ਇਹਦੇ ਵਿੱਚ ਦੇਸ਼ ਭਰ ਦੇ ਅਠਾਈ ਪ੍ਰਾਂਤ, ਛੇ ਸੌ ਪੰਜਾਹ ਜ਼ਿਲ੍ਹਿਆਂ ਵਿੱਚੋਂ ਲਗਭਗ ਤਿੰਨ ਹਜ਼ਾਰ ਸਹਿਕਾਰਤਾ ਨਾਲ ਜੁੜੇ ਮੁੱਖ ਪ੍ਰਤੀਨਿਧ ਡੈਲੀਗੇਟ ਭਾਗ ਲੈ ਰਹੇ ਨੇ, ਜਿਸ ਵਿੱਚ ਸਹਿਕਾਰਤਾ ਨੂੰ ਕਿਵੇਂ ਕਾਮਯਾਬ ਕਰਨਾ ਹੈ, ਸਹਿਕਾਰਤਾ ਦੇ ਕੀ ਲਾਭ ਹਨ, ਸਹਿਕਾਰਤਾ ਦੀ ਆਉਣ ਵਾਲੇ ਭਵਿੱਖ ਵਿੱਚ ਕੀ ਪਾਲਿਸੀ ਹੋਣੀ ਚਾਹੀਦੀ ਹੈ, ਸਹਿਕਾਰਤਾ ਨੂੰ ਅਸੀਂ ਕਿਵੇਂ ਕਾਮਯਾਬ ਕਰ ਸਕਦੇ ਹਾਂ ਅਤੇ ਸਹਿਕਾਰਤਾ ਦੇ ਰਾਹੀਂ ਕੋਆਪਰੇਟਿਵ ਅਦਾਰਿਆਂ ਦਾ ਗਠਨ ਕਰਕੇ ਅਸੀਂ ਕਿਵੇਂ ਆਪਣੇ ਬੱਚੀਆਂ ਬੱਚਿਆਂ ਵਾਸਤੇ, ਨੌਜਵਾਨਾਂ ਲਈ ਸੈਲਫ ਇੰਪਲੋਇਮੈਂਟ ਜਨਰੇਟ ਕਰ ਸਕਦੇ ਹਾਂ, ਤਾਂ ਜੋ ਜਿਹੜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਕੰਮ ਕਰਨ ਲਈ ਜਾ ਰਹੇ ਨੇ ਉਹ ਜਾਣੋਂ ਬੰਦ ਹੋਣ ਅਤੇ ਜੋ ਨਸ਼ਿਆਂ ਵੱਲ ਜਾ ਰਹੇ ਨੇ ਉਹ ਨਸ਼ਿਆਂ ਦੀ ਵਰਤੋਂ ਕਰਨੀ ਬੰਦ ਕਰਨ। ਇਸ ਲਈ ਸਹਿਕਾਰਤਾ ਸਹਿ ਇਸ ਲਈ ਸਹਿਕਾਰ ਭਾਰਤੀ ਮੰਨਦੀ ਹੈ ਕਿ ਸਹਿਕਾਰਤਾ ਇੱਕੋ ਇੱਕ ਮਾਧਿਅਮ ਹੈ ਕਿ ਜਿਸ ਦੇ ਰਾਹੀਂ ਕੋਈ ਵੀ ਦੇਸ਼, ਕੋਈ ਵੀ ਪ੍ਰਾਂਤ, ਕੋਈ ਵੀ ਰਾਜ, ਕੋਈ ਵੀ ਪਰਿਵਾਰ ਜਿਹੜਾ ਵਾ ਆਰਥਿਕ ਤੌਰ 'ਤੇ ਆਤਮ ਨਿਰਭਰ ਹੋ ਸਕਦਾ ਹੈ। ਇਸ ਲਈ ਇਸ ਮਾਧਿਅਮ ਨੂੰ ਹੋਰ ਜਿਹੜਾ ਹੈਗਾ ਵਾ ਬੜਾਵਾ ਦੇਣ ਲਈ, ਇਸ ਤੋਂ ਲੋਕਾਂ ਨੂੰ ਜਾਣੂਕਾਰ ਕਰਨ ਲਈ, ਸਹਿਕਾਰਤਾ ਦੇ ਲਾਭਾਂ ਤੋਂ ਜਾਣੂ ਕਰਨ ਲਈ ਇਹ ਰਾਸ਼ਟਰੀ ਅਧਿਵੇਸ਼ਨ ਕੀਤਾ ਜਾ ਰਿਹਾ ਵਾ। ਇਹਨਾਂ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਰ
ਥੋੜ੍ਹਾ ਜਿਹਾ ਤੁਸੀਂ ਅਧਿਵੇਸ਼ਨ ਦਾ ਜਿਹੜਾ ਸਥਲ ਆ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਕਿੱਥੇ ਕੀ ਪ੍ਰੋਗਰਾਮ ਹੋਣਗੇ, ਕਿੱਥੇ
ਹਾਂ, ਇਹ ਇਹ ਜਿੱਥੇ ਅਸੀਂ ਇਹ ਖਲੋਤੇ ਇਸ ਵੇਲੇ, ਇਹ ਅਧਿਵੇਸ਼ਨ ਦਾ ਮੁੱਖ ਪੰਡਾਲ ਆ, ਜਿਹਦੇ ਵਿੱਚ ਲਗਭਗ ਤਿੰਨ ਹਜ਼ਾਰ ਪ੍ਰਮ ਕਾਰਜਕਰਤਾ ਲੋਕਾਂ ਦੇ ਬੈਠਣ ਲਈ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ ਹੈ। ਮੇਰੇ ਸੱਜੇ ਪਾਸੇ ਇੱਕ ਪ੍ਰਦਰਸ਼ਨੀ ਹੈ, ਜਿਸ ਵਿੱਚ ਪੰਜਾਬ ਦੇ ਭੋਜਨ ਭੰਡਾਰ ਹੈ, ਜਿੱਥੇ ਲੰਗਰ, ਗੁਰੂ ਦਾ ਲੰਗਰ ਸਾਰੇ ਆਉਣ ਵਾਲਿਆਂ ਨੂੰ ਛਕਾਇਆ ਜਾਵੇਗਾ। ਇਹਦੇ ਨਾਲ ਹੀ ਕਿਚਨ ਹੈ, ਸਾਰਿਆਂ ਦੇ ਠਹਿਰਨ ਵਾਸਤੇ ਸਾਰਿਆਂ ਨੂੰ ਗਰਮ ਬਿਸਤਰ ਮਿਲੇ, ਉਹ ਜਿਹੜਾ ਉਹਦਾ ਪ੍ਰਬੰਧ ਲਗਭਗ ਪੱਚੀ ਸੌ ਤੋਂ ਵੱਧ ਲੋਕਾਂ ਦਾ ਕੀਤਾ ਗਿਆ ਹੈ। ਹਰ ਇੱਕ ਨੂੰ ਨਹਾਉਣ ਵਾਸਤੇ ਗਰਮ ਪਾਣੀ ਔਰ ਸਵੇਰੇ ਬ੍ਰੇਕਫਾਸਟ, ਦੁਪਹਿਰ ਨੂੰ ਪੰਜਾਬ ਦਾ ਸਵਾਦੀ ਭੋਜਨ, ਰਾਤ ਨੂੰ ਡਿਨਰ ਜਿਹੜਾ ਉਹਦੀ ਦੇਣ ਵਾਸਤੇ ਤਿਆਰੀਆਂ ਕੀਤੀਆਂ ਗਈਆਂ ਹਨ ਕਿ ਪੰਜਾਬ ਜਿਹੜਾ ਹੈਗਾ, ਜਿਹਨੂੰ ਆਮ ਤੌਰ 'ਤੇ ਜਾਣਿਆ ਜਾਂਦਾ ਵਾ ਕਿ ਇਹ ਖਵਾਉਣ ਪਿਆਉਣ ਵਿੱਚ ਵੀ ਜਿਹੜਾ ਸਭ ਤੋਂ ਅੱਗੇ ਹੈ ਅਤੇ ਆਏ ਗਏ ਆਪਣੇ ਮਹਿਮਾਨਾਂ ਦਾ ਸਵਾਗਤ ਕਰਨ ਵਿੱਚ ਵੀ ਅੱਗੇ ਹੈ। ਇਹ ਜਿਹੜਾ ਸਾਡੀ ਕੌਮੀ ਕਾਨਫਰੰਸ ਹੋ ਰਹੀ ਆ, ਇਹਦੇ ਵਿੱਚ ਇਸ ਦੀ ਝਲਕ ਵੀ ਜ਼ਰੂਰ ਆਉਣ ਵਾਲਿਆਂ ਨੂੰ ਮਿਲੇਗੀ। ਇਸ ਲਈ ਵੱਧ ਤੋਂ ਵੱਧ ਇਸ ਹੋਣ ਵਾਲੇ ਰਾਸ਼ਟਰੀ ਅਧਿਵੇਸ਼ਨ ਜੋ ਮਿਤੀ ਛੇ, ਸੱਤ, ਅੱਠ ਦਿਸੰਬਰ ਵੀਹ ਸੌ ਚੌਵੀ ਨੂੰ B block railway colony Shri Amritsar ਵਿੱਚ ਹੋ ਰਿਹਾ, ਉੱਥੇ ਆ ਕੇ ਆਪਣੀ ਹਾਜ਼ਰੀ ਲਵਾਓ। ਧੰਨਵਾਦ।
ਤੁਸੀਂ ਮਤਲਬ ਇਹ ਜਿਹੜਾ ਪ੍ਰੋਗਰਾਮ ਇਸ ਵਾਰ ਕੀਤਾ ਐਡੇ ਵੱਡੇ ਪੱਧਰ ਤੇ, ਪੰਜਾਬ 'ਚ ਸ਼ਾਇਦ ਪਹਿਲੀ ਵਾਰੀ ਹੋਣ ਜਾ ਰਿਹਾ। ਸਹਿਕਾਰ
ਹਾਂ ਹਾਂ ਇਹ ਹਰ ਤਿੰਨ ਸਾਲ ਬਾਅਦ ਹੁੰਦਾ। ਦੋ ਹਜ਼ਾਰ ਅਠਾਰਾਂ ਵਿੱਚ ਪੁਸ਼ਕਰ ਰਾਜਸਥਾਨ ਵਿੱਚ ਹੋਇਆ ਸੀ, ਦੋ ਹਜ਼ਾਰ ਇੱਕੀ ਵਿੱਚ ਲਖਨਊ ਉੱਤਰ ਪ੍ਰਦੇਸ਼ ਵਿੱਚ ਹੋਇਆ ਸੀ, ਉਸ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਅਹਿਮਦਾਬਾਦ ਵਿੱਚ ਹੋਇਆ ਸੀ। ਹੁਣ ਇਹ ਦੋ ਹਜ਼ਾਰ ਚੌਵੀ ਵਿੱਚ ਇਸ ਵਾਸਤੇ ਜਿਹੜੀ ਸਾਡੀ ਕੇਂਦਰ ਦੀ ਟੀਮ ਆ, ਉਹਨਾਂ ਨੇ ਪੰਜਾਬ ਨੂੰ ਚੁਣਿਆ ਕਿ ਅਧਿਵੇਸ਼ਨ ਪੰਜਾਬ ਵਿੱਚ ਕੀਤਾ ਜਾਵੇ, ਕਿਉਂਕਿ ਅਧਿਵੇਸ਼ਨ ਕਰਨ ਦੇ ਨਾਲ ਆਮ ਲੋਕਾਂ ਨੂੰ, ਆਮ ਜਨਤਾ ਨੂੰ ਇਹ ਲੱਗਦਾ ਵਾ ਕਿ ਇਹ ਜਿਹੜਾ ਸਹਿਕਾਰਤਾ ਦਾ ਮਹਾਕੁੰਭ ਹੋ ਰਿਹਾ ਵਾ ਕੀ ਆ, ਇਸ ਦਾ ਕੀ ਮਹੱਤਵ ਆ। ਤੋ ਸਹਿਕਾਰਤਾ ਦਾ ਸੁਨੇਹਾ ਜਿੱਥੋਂ ਬਹੁਤ ਸਾਰੇ ਲੋਕ ਇਹਦੇ ਬਾਰੇ ਜਾਣੂ ਨਹੀਂ ਹਨ, ਕੁਝ ਸਿਲੈਕਟਡ ਹੀ ਜਿਹੜੇ ਹੈਗੇ ਨੇ ਉੱਪਰਲੇ ਵਿਅਕਤੀ ਜਿਨ੍ਹਾਂ ਨੇ ਸਹਿਕਾਰੀ ਅਦਾਰਿਆਂ ਉੱਪਰ ਜਾਂ ਦੂਜਿਆਂ ਉੱਪਰ ਕਬਜ਼ਾ ਕੀਤਾ ਹੈ ਅਤੇ ਆਮ ਲੋਕਾਂ ਤੱਕ ਜਿਹੜੇ ਇਹ ਲਾਭ ਜਾਣੇ ਚਾਹੀਦੇ ਸਨ ਅਤੇ ਆਮ ਲੋਕਾਂ ਨੂੰ ਉਹਨਾਂ ਦਾ ਪਤਾ ਹੀ ਨਹੀਂ, ਉਹਨਾਂ ਨੂੰ ਇਸ ਅਧਿਵੇਸ਼ਨ ਦੀ ਜਦੋਂ ਪਬਲਿਸਿਟੀ ਇੱਥੋਂ ਜਦੋਂ ਵਿਚਾਰ ਵਟਾਂਦਰੇ ਹੋਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਕਿ ਉਹ ਕੀ ਕੀ ਸਹਿਕਾਰਤਾ ਰਾਹੀਂ ਲਾਭ ਲੈ ਲੈ ਸਕਦੇ ਹਨ ਅਤੇ ਉਹਨਾਂ ਨੂੰ ਬੀਤ ਚੁੱਕੇ ਸਮੇਂ ਵਿੱਚ ਵੀ ਉਹਨਾਂ ਦੇ ਨਾਂ 'ਤੇ ਕੀ ਕੀ ਆਏ ਹਨ ਜਿਹੜੇ ਉਹਨਾਂ ਦੇ ਨਾਂ ਤੱਕ ਨਹੀਂ ਪਹੁੰਚੇ।
ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਵਾਸੀਆਂ ਨੂੰ ਆਉਣਾ ਕਿਉਂ ਜ਼ਰੂਰੀ ਹੈ?
ਪੰਜਾਬ ਵਾਸੀਆਂ ਨੂੰ ਆਉਣਾ ਇਸ ਕਰਕੇ ਜ਼ਰੂਰੀ ਹੈ ਕਿ ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਹੈ ਔਰ ਜਿਹੜੀ ਸਹਿਕਾਰਤਾ ਵਾ ਇਹਦੇ ਮੂਵਮੈਂਟ ਅਧੀਨ ਲਗਭਗ ਇੱਕ ਸੌ ਇਕਾਨਵੇਂ ਪ੍ਰਕਾਰ ਦੀਆਂ ਸਹਿਕਾਰੀ ਸਭਾਵਾਂ ਰਜਿਸਟਰਡ ਹੋ ਸਕਦੀਆਂ ਹਨ। ਪਰ ਜਿਹੜੀ ਪੈਕਸ ਵਾ, ਜਿਹਨੂੰ ਪ੍ਰਾਇਮਰੀ ਐਗਰੀਕਲਚਰ ਕ੍ਰੈਡਿਟ ਸੁਸਾਇਟੀ ਕਹਿੰਦੇ ਹਨ ਜਾਂ ਹੁਣ ਇਹਦਾ ਨਾਂ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸਭਾ ਹੋ ਗਿਆ ਵਾ, ਉਹਦਾ ਡਾਇਰੈਕਟ ਸੰਬੰਧ ਜਿਹੜਾ ਵਾ ਉਹ ਪਿੰਡਾਂ ਨਾਲ ਆ। ਜਿਵੇਂ ਅਸੀਂ ਕਹਿੰਦੇ ਹਾਂ ਕਿ ਭਾਰਤ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਇਹ ਸਹਿਕਾਰਤਾ ਵਾ, ਇਸੇ ਤਰ੍ਹਾਂ ਸਹਿਕਾਰਤਾ ਦੀਆਂ ਭਾਵੇਂ ਇੱਕ ਸੌ ਇਕਾਨਵੇਂ ਪ੍ਰਕਾਰ ਦੀਆਂ ਸੁਸਾਇਟੀਆਂ ਹਨ, ਉਹਦੀ ਰੀੜ੍ਹ ਦੀ ਹੱਡੀ ਜਿਹੜੀ ਆ ਉਹ ਪੈਕਸ ਹੈ। ਇਸ ਲਈ ਜੇਕਰ ਪਿੰਡ ਦੀ ਪੈਕਸ ਮਜ਼ਬੂਤ ਹੋਵੇ ਤਾਂ ਪਿੰਡ ਦੀਆਂ ਜਿੰਨੀਆਂ ਵੀ ਲੋੜਾਂ ਹਨ, ਭਾਵੇਂ ਕਿਸਾਨਾਂ ਦੀਆਂ ਹਨ, ਵਰਕਿੰਗ ਕਲਾਸ ਦੀਆਂ ਹਨ, ਮਜ਼ਦੂਰ ਵਰਗ ਦੀਆਂ ਹਨ, ਦੱਬੇ ਕੁਚਲੇ ਲੋਕਾਂ ਦੀਆਂ ਹਨ, ਉਹ ਸਾਰੀਆਂ ਪਿੰਡ ਦੇ ਵਿੱਚ ਹੀ ਪੂਰੀਆਂ ਹੋ ਸਕਦੀਆਂ ਹਨ ਅਤੇ ਪਿੰਡ ਦੇ ਬੱਚਿਆਂ ਨੂੰ ਪਿੰਡ ਦੇ ਵਿੱਚ ਹੀ ਰੁਜ਼ਗਾਰ ਮਿਲ ਸਕਦਾ ਹੈ। ਇਸ ਲਈ ਇਹ ਪਿੰਡ ਜਿਹੜਾ ਸਹਿ ਇੱਥੇ ਪੰਜਾਬ ਵਿੱਚ ਅਧਿਵੇਸ਼ਨ ਹੋਣਾ, ਇਹਦੀ ਆਮ ਖਾਸ ਇਹਦਾ ਮਹੱਤਵ ਹੈ, ਕਿਉਂਕਿ ਜੇਕਰ ਸਾਡੀਆਂ ਪੈਕਸ ਕਾਮਯਾਬ ਹੁੰਦੀਆਂ ਹਨ ਤਾਂ ਉਹ ਜਿਹੜਾ ਸਾਡੀ ਸਹਿਕਾਰਤਾ ਮੂਵਮੈਂਟ ਪੰਜਾਬ ਦੀ ਕਾਮਯਾਬ ਹੁੰਦੀ ਹੈ, ਕਿਉਂਕਿ ਜਿਹੜੀਆਂ ਲਗਭਗ ਸੱਤਰ ਪਰਸੈਂਟ ਪੰਜਾਬ ਦੀਆਂ ਪੈਕਸ ਨੇ ਉਹ ਇਨਐਕਟਿਵ ਹੋ ਚੁੱਕੀਆਂ ਹਨ। ਕੁਝ ਚੰਦ ਹੀ ਪੰਜ ਦਸ ਪਰਸੈਂਟ ਮਾਡਲ ਸੁਸਾਇਟੀਆਂ ਹਨ, ਬਾਕੀ ਵੀਹ ਪੱਚੀ ਪਰਸੈਂਟ ਜਿਹੜੀਆਂ ਹਨ ਉਹ ਠੀਕ ਠਾਕ ਚੱਲ ਰਹੀਆਂ ਹਨ। ਜੇ ਉਹ ਪੰਜ ਦਸ ਪਰਸੈਂਟ ਮਾਡਲ ਸੁਸਾਇਟੀਆਂ ਜਿਵੇਂ ਨੂਰਪੁਰ ਬੇਟ, ਲਾਂਬੜਾ, ਕਾਂਗੜੀ ਜਾਂ ਹੋਰ ਇਸ ਤਰ੍ਹਾਂ ਦੀਆਂ ਕਈ ਮਤਲਬ ਹਨ, ਉਹ ਕਾਮਯਾਬ ਚੱਲ ਸਕਦੇ ਹਨ ਅਤੇ ਫਿਰ ਹੰਡਰਡ ਪਰਸੈਂਟ ਚੱਲ ਸਕਦੇ ਹਨ। ਲੋੜ ਸਿਰਫ ਇਹ ਆ ਕਿ ਜੇ ਉਹਨਾਂ ਸੁਸਾਇਟੀਆਂ ਦੇ ਮੈਂਬਰ ਜਾਗਰੂਕ ਹਨ, ਕਮੇਟੀਆਂ ਜਾਗਰੂਕ ਹਨ, ਉਹ ਤੇ ਉਹਨਾਂ ਵੱਲ ਵੇਖ ਕੇ ਜਿਹੜੀਆਂ ਪੰਜਾਬ ਦੀਆਂ ਦੂਜੀਆਂ ਪੈਕਸ ਵਾ ਉਹਨਾਂ ਨੂੰ ਵੀ ਸੇਧ ਲੈਣੀ ਚਾਹੀਦੀ ਆ ਕਿ ਉਹ ਸਾਰੇ ਮੈਂਬਰ ਆਪਣੀਆਂ ਅਧਿਕਾਰਾਂ ਫਰਜ਼ਾਂ ਪ੍ਰਤੀ ਜਾਗਰੂਕ ਹੋ ਕੇ ਆਪਣੀ ਹਰ ਇੱਕ ਪਿੰਡ ਦੀ ਸੁਸਾਇਟੀ ਨੂੰ ਕਾਮਯਾਬ ਬਣਾਉਣ। ਜੇਕਰ ਕੋਈ ਬੰਦ ਪਈ ਆ ਉਸ ਨੂੰ ਚਾਲੂ ਕਰਾਉਣ, ਜੇਕਰ ਨਹੀਂ ਹੋ ਸਕਦੀ ਤਾਂ ਉਹਦੀ ਜਗ੍ਹਾ 'ਤੇ ਨਵੀਂ ਰਜਿਸਟਰਡ ਕਰਾਉਣ। ਹਰ ਪਿੰਡ ਵਿੱਚ ਹਰ ਪੈਕਸ ਹੋਣੀ ਚਾਹੀਦੀ ਆ ਔਰ ਪੰਜਾਬ ਦਾ ਹਰ ਜਿਹੜਾ ਨਾਗਰਿਕ ਆ ਉਹ ਪੈਕਸ ਨਾਲ ਜੁੜਿਆ ਹੋਣਾ ਚਾਹੀਦਾ ਵਾ। ਇਹ ਪੰਜਾਬ ਇੱਕ ਸਹਿਕਾਰਤਾ ਦੇ ਪੱਖੋਂ ਵਰਲਡ ਭਰ ਵਿੱਚ ਇੱਕ ਨਮੂਨੇ ਦਾ ਰਾਜ ਬਣ ਸਕਦਾ ਹੈ ਜੇਕਰ ਮੈਂਬਰ ਆਪਣੇ ਸਹਿਕਾਰਤਾ ਪ੍ਰਤੀ ਜਾਗਰੂਕ ਹੋ ਹੋ ਜਾਣ। ਔਰ ਸਹਿਕਾਰ ਭਾਰਤੀ ਦਾ ਇਹੀ ਮੰਤਵ ਆ, ਪੰਜਾਬ ਦੇ ਲੋਕਾਂ ਨੂੰ ਸਹਿਕਾਰਤਾ ਪ੍ਰਤੀ, ਸਹਿਕਾਰਤਾ ਰਾਹੀਂ ਮਿਲਣ ਵਾਲੇ ਲਾਭਾਂ ਪ੍ਰਤੀ ਜਾਗਰੂਕ ਕਰਨਾ। ਧੰਨਵਾਦ।